ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ। ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲੀ ਜਾਂਦਾ ਪੋਸਟਰ ਤੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। Video like, share, comment, channel follow ਕਰ ਦਿਓ। ਆਪਾਂ ਲੈ ਕੇ ਛੇ ਤੋਂ ਸੱਤ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਟਰੈਕਟਰਾਂ ਦੀ ਐਡ ਲਾਉਣੀ, ਉਹ ਵੀ ਆਪਾਂ ਲਾ ਦਿੰਦੇ। ਉਹ ਟਰੈਕਟਰਾਂ ਵਾਲਾ ਚੈਨਲ ਅੱਡ ਬਣਿਆ ਵਾ। 10 ਇੰਚੀ ਗਾਡਰਾਂ 'ਚ ਇਹ, 10 ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, 20 ਬਾਈ ਦੇ ਬੈਰਿੰਗਾਂ 'ਚ ਆ, 3 ਫੁੱਟ ਬੈੱਡ 'ਚ, 2 ਫੁੱਟ ਵਾੜ 'ਚ ਆ। ਹੁਸ਼ਿਆਰਪੁਰ ਟਾਂਡਾ, ਹੁਸ਼ਿਆਰਪੁਰ ਏਰੀਆ ਵੀਰ ਦਾ ਟਾਂਡਾ। ਤੇ 10 ਇੰਚੀ ਪੂਰਾ ਵਧੀਆ ਟਰਾਲਾ, 56 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪਾਉਣੇ, 4 ਇੰਚੀ ਰੇਲ ਦੇ ਹਿੱਸੇ 'ਚ ਆ, 10 ਇੰਚੀ ਗਾਡਰਾਂ 'ਚ ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ ਤੇ 20 ਬਾਈ ਦੇ ਬੈਰਿੰਗਾਂ 'ਚ ਆ ਤੇ 4 ਇੰਚੀ ਥੱਲੇ ਵਾਲੇ ਬੱਤੇ ਆ ਤੇ ਪੂਰਾ ਭਾਰਾ ਟਰਾਲਾ ਬਣਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਏਰੀਆ ਹੁਸ਼ਿਆਰਪੁਰ ਏਰੀਏ 'ਚ ਖੜਾ ਇਹ ਤੇ ਕੋਕਾ ਵੀ ਟਰਾਲਾ ਤੇ ਪੂਰਾ ਕੁਆਲਿਟੀ ਦਾ ਰੰਗ ਕੀਤਾ ਵਾ। ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ, ਬੇਲਚੇ ਲੱਗੇ, ਵੀਲ ਕਵਰ ਲੱਗੇ ਆ, ਰੱਸੇ ਕਸਣ ਵਾਲਾ ਵੀ ਲਾਇਆ, ਰੱਸੇ ਇਕੱਠੇ ਕਰਨ ਵਾਲਾ ਵੀ ਲਾਇਆ ਤੇ ਡਾਲੇ ਨੂੰ ਕਲੱਚ ਲੱਗੇ ਵੀ ਆ, ਸੰਗਲ ਵੀ ਲੱਗੇ, ਕਲੱਚ ਵੀ ਲੱਗੇ ਆ ਤੇ ਲਾਈਟਾਂ ਤਿੰਨ ਤਿੰਨ ਪਾਸੇ ਲਾਈਆਂ, ਸਾਈਡਾਂ ਤੇ ਲਾਈਆਂ, 56 ਇੰਚ ਮੱਛੀ ਹੁੱਕ। ਤੇ ਇਹਦੀ ਰੇਟ ਦੀ ਗੱਲ ਕਰੀਏ, ਰੇਟ ਹੈਗਾ 2,75,000 ਰੁਪਈਆ। 2,75,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। 16 7 ਟਰਾਲਾ, ਏਰੀਆ ਹੁਸ਼ਿਆਰਪੁਰ, ਸਾਰੀ ਜਾਣਕਾਰੀ ਫੋਨ ਲਾ ਕੇ। ਅੱਗੇ ਆ ਗਈ ਮਸ਼ੀਨ, ਏਰੀਆ ਤਰਨਤਾਰਨ, 2020 ਮਾਡਲ ਕਿਰਪੈਨ, ਤੂੜੀ ਵਾਲਾ ਰੀਪਰ ਤੇ ਇਹ 2020 ਮਾਡਲ ਆ, ਏਰੀਆ ਤਰਨਤਾਰਨ ਤੇ ਜਗਤ ਜੀ ਦੀ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਸੰਪਰਕ ਕਰ ਸਕਦੇ ਆ। ਪੂਰੀ ਵਧੀਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਮਸ਼ੀਨ ਦਾ, ਪੱਖੇ ਛੱਕੇ ਵਧੀਆ ਤੇ ਕਿਤੋਂ ਗਲੀ ਸੜੀ ਨਹੀਂ, ਬੜੀ ਸਾਫ਼ ਆ ਤੇ 2.5 ਲੱਖ ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। 2.5 ਲੱਖ ਰੁਪਈਆ ਰੇਟ, 2020 ਮਾਡਲ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਅੱਗੇ ਆ ਗਈ 12 ਫੁੱਟੀ ਟਰਾਲੀ ਸਿੰਗਲ ਤੇ ਪੂਰੀ ਵਧੀਆ ਟਰਾਲੀ ਲਿਫਟ ਵਾਲੀ, 8 ਇੰਚੀ ਗਾਡਰਾਂ 'ਚ, 4 ਇੰਚੀ ਹਿੱਸੇ 'ਚ, 8 ਨੜੀ ਹੱਬ 'ਚ, 3 ਫੁੱਟ ਬੈੱਡ 'ਚ ਤੇ ਪੂਰੀ ਭਾਰੀ ਟਰਾਲੀ ਬਣੀ ਵੀ ਆ 11 6 ਦੀ। ਤੇ ਇਹਦਾ ਰੇਟ ਹੈਗਾ 1,20,000 ਰੁਪਈਆ। ਕਿਹੜਾ ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰੀ ਵਧੀਆ ਟਰਾਲੀ ਆ ਤੇ 8 ਇੰਚੀ ਗਾਡਰ ਆ ਤੇ 8 ਨੜੀ ਹੱਬ ਆ, 4 ਇੰਚੀ ਹਿੱਸਾ, 2.5 ਫੁੱਟਾ ਬੈੱਡ।
ਪੂਰੀ ਵਧੀਆ ਟਰਾਲੀ ਆ ਤੇ ਲਿਫਟ ਸਿੰਗਲ ਪੰਪ 'ਚ ਆ। ਤੇ ਰੇਟ ਹੈਗਾ 1,20,000, ਫੁੱਲ ਮਾਣ ਤਾਣ ਕਰਨਗੇ। ਤੇ ਫਰਸ਼ ਪੂਰੀ ਸਾਫ਼ ਲੱਗੀ ਵੀ ਆ। Video like, share, comment, channel follow. Video ਸਾਰੀ ਵੇਖੋ, ਸਕਿੱਪ ਨਾ ਕਰਿਓ। 2013 ਮਾਡਲ ਟਰੈਕਟਰ ਆ, ਏਰੀਆ ਤਰਨ ਤਾਰਨ, ਇੱਕੇ ਵੀਰ ਦੇ ਤਿੰਨ ਟਰੈਕਟਰ ਆ ਤੇ 3 ਸਪੀਡ ਆ, ਡਬਲ ਕਲੱਚ ਆ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ, 2013 ਮਾਡਲ ਤੇ ਏਰੀਆ ਤਰਨ ਤਾਰਨ, ਇੱਕੇ ਵੀਰ ਦੇ ਤਿੰਨ ਟਰੈਕਟਰ ਆ। ਕੋਕਾ ਪੀਸ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ 3 ਸਪੀਡ ਇਹ ਕੰਪਨੀ ਨੂੰ ਆਇਆ ਤੇ ਕੋਕਾ ਪੀਸ ਟਰੈਕਟਰ ਆ, ਡਬਲ ਡਿਸਟਰੀਬਿਊਟਰ ਆ ਤੇ ਮਰਗਾੜ ਸ਼ਗਾੜ ਵਧੀਆ ਪਏ ਆ, ਕਿਤੋਂ ਗਲੇ ਸੜੇ ਨਹੀਂ, ਪੂਰੇ ਸਾਫ਼ ਪਏ ਆ ਤੇ ਡਬਲ ਡਿਸਟਰੀਬਿਊਟਰ। ਤੇ ਮਾਲਕ ਵੀ ਦਾ ਨੰਬਰ, ਪੰਜਾਬ ਨੰਬਰ ਤੇ ਕੋਕਾ ਪੀਸ ਟਰੈਕਟਰ ਆ, ਪੰਜਾਬ ਨੰਬਰ ਆ, 90 ਪੈਸੇ ਟਾਇਰ ਆ, ਰੰਗ ਪੇਂਟ ਦਾ ਸਾਰਾ ਨੀਲ ਆ ਜਾਂ ਫਾਈਬਰ ਦੀ ਛੱਤਰੀ ਲੱਗੀ ਆ, ਯੂ ਪੈਪ ਲੱਗਿਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੇਟ ਹੈਗਾ 4 ਲੱਖ ਤੇ 2000। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ ਤੁਹਾਡਾ। ਤੇ ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਸਕਿੱਪ ਨਾ ਕਰੋ ਸਾਰੀ। 855 ਟਰੈਕਟਰ ਆ, ਕੋਕਾ ਪੀਸ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, 70 ਪੈਸੇ ਟਾਇਰ ਆ, ਰੰਗ ਪੇਂਟ ਦਾ ਸਾਰਾ ਨੀਲ ਆ ਤੇ 2015 ਮਾਡਲ ਆ, 70 ਪੈਸੇ ਟਾਇਰ ਆ ਮਗਰਲੇ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਲ ਆ, ਮਰਗਾੜ ਸ਼ਗਾੜ ਕਿਤੋਂ ਗਲੇ ਨਹੀਂ 2015 ਮਾਡਲ ਦੇ। ਤੇ ਟਾਪ ਲਿੰਕ ਨਾਲ, ਡਾਵਰ ਨਾਲ ਤੇ ਪੰਪ ਨੂੰ ਅਜੇ ਚਾਬੀ ਨਹੀਂ ਲੱਗੀ, ਭੋਰਾ ਵੀ ਨਹੀਂ ਖੁੱਲ੍ਹਿਆ ਅਜੇ, ਵਾ ਕਢਾਉਣ ਵਾਲੀਆਂ ਪਾਈਪਾਂ ਤੋਂ ਵੀ ਨਹੀਂ ਅਜੇ ਕਢਾਉਣੇ ਹੁੰਦੇ ਆ, ਉਹ ਵੀ ਨਹੀਂ ਨਟ ਖੁੱਲ੍ਹਿਆ। ਇਹ ਤੇ ਫਾਈਬਰ ਦੀ ਛਤਰੀ ਲੱਗੀ, ਯੂ ਪੈਪ ਲੱਗਿਆ ਤੇ ਕੋਕਾ ਪੀਸ ਟਰੈਕਟਰ ਆ, ਡਬਲ ਡਿਸਟਰੀਬਿਊਟਰ ਆ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰ ਆ ਤੇ ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ, ਕਾਗਜ਼ ਪੱਤਰਾਂ ਦਾ ਜਮ੍ਹਾਂ ਓਕੇ ਆ, 2015 ਮਾਡਲ। ਤੇ ਰੇਟ ਹੈਗਾ ਇਹਦਾ 4 ਲੱਖ ਤੇ 10,000। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਵੀ ਮਾਰ। 744 ਤੇ ਇੰਜਣ ਗੇਅਰ ਦਾ ਲਿਫਟ ਦਾ ਜਮ੍ਹਾਂ ਓਕੇ ਆ ਟਰੈਕਟਰ ਤੇ ਡਬਲ ਕਲੱਚ ਆ, ਡਿਸਕ ਬ੍ਰੇਕਾਂ, ਕੋਕਾ ਪੀਸ ਟਰੈਕਟਰ ਆ, 2014 ਮਾਡਲ ਆ ਤੇ ਇੰਜਣ ਗੇਅਰ ਕੋਕਾ ਪੀਸ ਆ ਟਰੈਕਟਰ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਇਹਦੇ ਟਾਇਰ ਹੈਗੇ 80 ਪੈਸੇ ਚਾਰੇ।
ਤੇ ਮੂਹਰਲੇ ਦਾ 80 ਤੋਂ ਵੀ ਜ਼ਿਆਦੇ ਆ, ਤੇ 80 ਆ ਲਿਖਿਆ ਵਾ ਉਹਨਾਂ ਦਾ। ਤੇ 2014 ਮਾਡਲ ਆ, ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਹੋ। ਰੰਗ ਪੇਂਟ ਦਾ ਸਾਰਾ ਨੀਰਾ ਆ। ਏਰੀਆ ਤਰਨ ਤਾਰਨ, ਤਿੰਨੇ ਟਰੈਕਟਰ ਉਹਨਾਂ ਦੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 2014 ਮਾਡਲ ਦਾ 744 ਦਾ 2,70,000 ਰੁਪਈਆ, 2,70,000 ਰੁਪਈਆ ਰੇਟ ਆ। ਇੰਜਣ ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। Video like, share, comment, channel follow ਕਰ ਦਿਓ। ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ।